ਸਰਕਾਰੀ ਬਾਬੂ ਜਾਂ ਫਿਰ ਸਿਆਸਤਦਾਨਾਂ ਦੇ ਉੱਤੇ ਇੱਕ ਸੌ ਵੀਹ ਦਿਨਾਂ ਦੇ ਅੰਦਰ ਮੁਕੱਦਮਾ ਚੱਲ ਸਕੇਗਾ, ਜੇਕਰ ਕਿਸੇ ਵੀ ਭ੍ਰਿਸ਼ਟਾਚਾਰ ਦਾ ਕੋਈ ਕੇਸ ਉਹਨਾਂ ਦੇ ਉੱਤੇ ਚੱਲ ਰਿਹਾ ਹੈ। Punjab ਦੇ ਰਾਜਪਾਲ ਨੇ ਉਸ ਨੋਟੀਫਿਕੇਸ਼ਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਮੁਤਾਬਕ ਹੁਣ ਸਰਕਾਰ ਨੂੰ ਮੁਕੱਦਮਾ ਚਲਾਉਣ ਦੇ ਲਈ ਇੱਕ ਸੌ ਵੀਹ ਦਿਨਾਂ ਦੇ ਅੰਦਰ ਮਨਜ਼ੂਰੀ ਦੇਣੀ ਪਵੇਗੀ। ਇੱਕ ਸੌ ਵੀਹ ਦਿਨਾਂ ਤੋਂ ਬਾਅਦ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਦਿੱਤੀ ਗਈ ਮੰਨੀ ਜਾਵੇਗੀ। ਇਹ ਕਿਹਾ ਗਿਆ ਜੇਕਰ ਸਰਕਾਰ ਮਨਜ਼ੂਰੀ ਨਹੀਂ ਦਿੰਦੀ ਤਾਂ ਇੱਕ ਸੌ ਵੀਹ ਦਿਨਾਂ ਬਾਅਦ ਮੁਕੱਦਮਾ ਚਲਾਉਣ ਦੀ ਕਾਰਵਾਈ ਸ਼ੁਰੂ ਹੋਵੇਗੀ। ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਨਾਲ ਸਾਡੀ ਪੱਤਰਕਾਰ ਹਰਸਿਮਰਤ ਪੌਲ ਸਾਡੇ ਨਾਲ ਲਾਈਵ ਜੁੜੇ ਨੇ। ਤਾਂ ਹਰਸਿਮਰਤ, ਕਿੰਨਾ ਕੁ ਅਹਿਮ ਇਹ ਫੈਸਲਾ ਹੈ ਜੋ ਨੋਟੀਫਿਕੇਸ਼ਨ ਜਿਸ ਨੂੰ ਰਾਜਪਾਲ ਨੇ ਮਨਜ਼ੂਰੀ ਦਿੱਤੀ ਹੈ ਤੇ ਹੁਣ ਇੱਕ ਸੌ ਵੀਹ ਦਿਨਾਂ ਦਾ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਹੈ। ਕੀ ਲੱਗ ਰਿਹਾ ਹੈ ਕਿ ਜੋ ਸਰਕਾਰੀ ਬਾਬੂ ਨੇ ਜਾਂ ਫਿਰ ਸਿਆਸਤਦਾਨ ਨੇ ਉਹਨਾਂ ਦੇ ਖਿਲਾਫ ਚੱਲ ਰਹੇ ਮਾਮਲਿਆਂ 'ਚ ਇਸ ਦੇ ਨਾਲ ਤੇਜ਼ੀ ਆਵੇਗੀ?
ਬਿਲਕੁਲ, ਦੇਖੋ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਮਨਜ਼ੂਰੀ ਦੀ ਜਿਹੜੀ ਜ਼ਰੂਰਤ ਹੁੰਦੀ ਹੈ। ਫਿਲਹਾਲ ਆਪਾਂ ਇਹਦੀ ਗੱਲ ਕਰੀਏ ਤਾਂ ਮਾਨ ਸਰਕਾਰ ਹੈ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਚੱਲਦੀ ਨਜ਼ਰ ਆ ਰਹੀ ਹੈ ਔਰ ਕਾਫੀ ਸਮੇਂ ਤੋਂ ਬਹੁਤ ਸਾਰੇ ਐਕਸ਼ਨਸ ਨੇ ਜਿਹੜੇ ਹੋਏ ਨੇ, ਪਰ ਕਈ ਵਾਰ ਉਹ ਐਕਸ਼ਨਸ ਅਜਿਹੇ ਲੋਕਾਂ ਦੇ ਵਿਰੁੱਧ ਹੋ ਜਾਂਦੇ ਨੇ ਜਿਸ ਦੇ ਉੱਤੇ ਕਈ ਵਾਰ ਕਾਰਵਾਈ ਕਰਨੀ ਥੋੜੀ ਔਖੀ ਹੋ ਜਾਂਦੀ ਹੈ ਜਾਂ ਫਿਰ ਜਿਹੜੀ ਪਰਮਿਸ਼ਨ ਹੈਗੀ ਹੈ ਉਹੀ ਨਹੀਂ ਮਿਲਦੀ ਜਾਂ ਫਿਰ ਕਈ ਵਾਰ ਲੌਬੀ ਹੈ ਜਿਹੜੀ ਉਹ ਵੀ ਤੇਜ਼ ਹੋ ਜਾਂਦੀ ਹੈ। ਇਹਦੇ ਵਿੱਚ ਅਧਿਕਾਰੀ ਨੇ ਜਿਹੜੇ ਉਹ ਸਭ ਤੋਂ ਸਟਰੋਂਗ ਮੰਨੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਅਧਿਕਾਰੀਆਂ ਦੀ ਜਿਹੜੀ ਲੌਬੀ ਹੈਗੀ ਉਹ ਸਭ ਤੋਂ ਜ਼ਿਆਦਾ ਸਟਰੋਂਗ ਮੰਨੀ ਜਾਂਦੀ ਹੈ, ਪਰ ਬਹੁਤ ਵਾਰ ਅਜਿਹੇ ਕਿੱਸੇ ਵੀ ਸਾਹਮਣੇ ਆਏ ਨੇ ਜਦੋਂ ਕੋਈ ਅਧਿਕਾਰੀ ਹੈ ਜਿਹੜਾ ਉਹੀ ਭ੍ਰਸ਼ਟਾਚਾਰ ਦੇ ਦੋਸ਼ ਹੇਠ ਪਾਇਆ ਜਾਂਦਾ। ਤਾਂ ਅਜਿਹੇ ਵਿੱਚ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਸਕੇ ਔਰ ਭ੍ਰਸ਼ਟਾਚਾਰੀਆਂ ਦੇ ਖਿਲਾਫ ਇਹ ਮੁਹਿੰਮ ਹੈ ਜਿਹੜੀ ਉਸ ਨੂੰ ਹੋਰ ਅੱਗੇ ਵਧਾਇਆ ਜਾਏ। ਇਹਦੇ ਤਹਿਤ ਹੁਣ ਇੱਕ ਨੋਟੀਫਿਕੇਸ਼ਨ ਹੈ ਜਿਹੜੀ ਉਹ Governor ਕੋਲ ਭੇਜੀ ਗਈ ਸੀ, ਜਿਹਦੇ ਵਿੱਚ ਇਹ ਗੱਲ ਆਖਿਆ ਗਿਆ ਹੈ ਕਿ ਜਿਹੜਾ ਵੀ ਭ੍ਰਸ਼ਟ ਅਧਿਕਾਰੀ ਹੋਏਗਾ ਉਹਦੇ ਖਿਲਾਫ ਹੈ ਜਿਹੜੀ ਕਾਨੂੰਨੀ ਕਾਰਵਾਈ ਵਿੱਢਣ ਦੇ ਲਈ ਤਕਰੀਬਨ ਇੱਕ ਸੌ ਵੀਹ ਦਿਨਾਂ ਦਾ ਸਮਾਂ ਦਿੱਤਾ ਜਾਏਗਾ। ਅਗਰ ਤਾਂ ਸਰਕਾਰ ਉਸ ਤੋਂ ਪਹਿਲਾਂ ਹੀ ਉਸ ਨੂੰ ਨੋਟੀਫਾਈ ਕਰ ਦਿੰਦੀ ਹੈ, ਹਾਮੀ ਭਰ ਦਿੰਦੀ ਹੈ, ਫਿਰ ਤਾਂ ਉਸੇ ਵੇਲੇ ਉਸ ਦੀ ਜਾਂਚ ਸ਼ੁਰੂ ਹੋ ਜਾਏਗੀ। ਅਗਰ ਨਹੀਂ ਕਰਦੀ, ਇੱਕ ਸੌ ਵੀਹ ਦਿਨ ਬੀਤ ਜਾਂਦੇ ਨੇ, ਤਾਂ ਉਹ ਉਸ ਦੇ ਵਿੱਚ ਹਾਮੀ ਮੰਨੀ ਜਾਏਗੀ ਸਰਕਾਰ ਦੀ। ਤਾਂ ਇਹ ਮਾਮਲਾ ਸੀਗਾ ਜਿਹੜਾ ਇਹ Governor ਕੋਲ ਪਹੁੰਚਿਆ ਸੀਗਾ ਤੇ ਉਹਨਾਂ ਦੇ ਵੱਲੋਂ ਇਸ ਨੂੰ ਨੋਟੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ Punjab ਦੇ ਵਿੱਚ ਇਹ ਲਾਗੂ ਹੋ ਜਾਏਗਾ। ਅਗਰ ਕੋਈ ਭ੍ਰਸ਼ਟ ਅਧਿਕਾਰੀ ਹੈਗਾ, ਉਹਦੇ ਖਿਲਾਫ ਕੋਈ ਮੁਕੱਦਮਾ ਜਾਂ ਜਾਂਚ ਸਾਹਮਣੇ ਆਉਂਦੀ ਹੈ, ਤਾਂ ਉਹ ਸਰਕਾਰ ਦੀ ਇੱਕ ਸੌ ਵੀਹ ਦਿਨਾਂ ਦੀ ਅਨੁਮਤੀ ਹੈ ਜਿਹੜੀ ਉਹਦੇ ਵਿੱਚ ਜਿਹੜੀ ਉਸ ਤੋਂ ਲਈ ਜਾਏਗੀ, ਨਹੀਂ ਤਾਂ ਇੱਕ ਸੌ ਵੀਹ ਦਿਨਾਂ ਬਾਅਦ ਉਹ ਅਨੁਮਤੀ ਮੰਨੀ ਜਾਏਗੀ। ਜੀ।
ਠੀਕ ਹੈ, ਸ਼ੁਕਰੀਆ ਹਰਸਿਮਰਤ ਫਿਲਹਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਨਿਯਮਾਂ ਦੇ ਮੁਤਾਬਕ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਫਿਰ ਜਿਹੜੇ ਮੰਤਰੀ ਅਹੁਦੇ ਤੇ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਲਈ ਕੈਬਨਿਟ ਨੇ ਮਨਜ਼ੂਰੀ ਦੇਣੀ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਜਿਵੇਂ ਸਾਧੂ ਸਿੰਘ ਧਰਮਸੋਤ ਦਾ ਜੋ ਮਾਮਲਾ ਸੀ ਭ੍ਰਿਸ਼ਟਾਚਾਰ ਦਾ, ਉਹ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ ਤੇ ਹੁਣ ਪਿਛਲੇ ਦਿਨ ਹੀ ਕੈਬਨਿਟ ਦੇ ਵੱਲੋਂ ਉਹਨਾਂ ਖਿਲਾਫ ਅੱਗੇ ਮਾਮਲਾ ਵਧਾਉਣ ਸੰਬੰਧੀ, ਮੁਕੱਦਮਾ ਚਲਾਉਣ ਸੰਬੰਧੀ ਮਨਜ਼ੂਰੀ ਜਿਹੜੀ ਉਹ ਦਿੱਤੀ ਗਈ। ਤਾਂ ਭਵਿੱਖ ਦੇ ਵਿੱਚ ਦੇਰੀ ਨਾ ਹੋਵੇ ਇਸ ਕਰਕੇ ਇੱਕ ਸੌ ਵੀਹ ਦਿਨਾਂ ਦਾ ਸਮਾਂ ਹੁਣ ਤੈਅ ਕੀਤਾ ਗਿਆ। ਸਰਕਾਰੀ ਬਾਬੂ ਜਾਂ ਫਿਰ ਸਿਆਸਤਦਾਨਾਂ ਦੇ ਉੱਤੇ ਇੱਕ ਸੌ ਵੀਹ ਦਿਨਾਂ ਦੇ ਅੰਦਰ ਮੁਕੱਦਮਾ ਚੱਲ ਸਕੇਗਾ, ਜੇਕਰ ਕਿਸੇ ਵੀ ਭ੍ਰਿਸ਼ਟਾਚਾਰ ਦਾ ਕੋਈ ਕੇਸ ਉਹਨਾਂ ਦੇ ਉੱਤੇ ਚੱਲ ਰਿਹਾ ਹੈ। Punjab ਦੇ ਰਾਜਪਾਲ ਨੇ ਉਸ ਨੋਟੀਫਿਕੇਸ਼ਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਮੁਤਾਬਕ ਹੁਣ ਸਰਕਾਰ ਨੂੰ ਮੁਕੱਦਮਾ ਚਲਾਉਣ ਦੇ ਲਈ ਇੱਕ ਸੌ ਵੀਹ ਦਿਨਾਂ ਦੇ ਅੰਦਰ ਮਨਜ਼ੂਰੀ ਦੇਣੀ ਪਵੇਗੀ। ਇੱਕ ਸੌ ਵੀਹ ਦਿਨਾਂ ਤੋਂ ਬਾਅਦ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਦਿੱਤੀ ਗਈ ਮੰਨੀ ਜਾਵੇਗੀ। ਇਹ ਕਿਹਾ ਗਿਆ ਜੇਕਰ ਸਰਕਾਰ ਮਨਜ਼ੂਰੀ ਨਹੀਂ ਦਿੰਦੀ ਤਾਂ ਇੱਕ ਸੌ ਵੀਹ ਦਿਨਾਂ ਬਾਅਦ ਮੁਕੱਦਮਾ ਚਲਾਉਣ ਦੀ ਕਾਰਵਾਈ ਸ਼ੁਰੂ ਹੋਵੇਗੀ।
ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਨਾਲ ਸਾਡੀ ਪੱਤਰਕਾਰ ਹਰਸਿਮਰਤ ਪੌਲ ਸਾਡੇ ਨਾਲ ਲਾਈਵ ਜੁੜੇ ਨੇ। ਤਾਂ ਹਰਸਿਮਰਤ, ਕਿੰਨਾ ਕੁ ਅਹਿਮ ਇਹ ਫੈਸਲਾ ਹੈ ਜੋ ਨੋਟੀਫਿਕੇਸ਼ਨ ਜਿਸ ਨੂੰ ਰਾਜਪਾਲ ਨੇ ਮਨਜ਼ੂਰੀ ਦਿੱਤੀ ਹੈ ਤੇ ਹੁਣ ਇੱਕ ਸੌ ਵੀਹ ਦਿਨਾਂ ਦਾ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਹੈ? ਕੀ ਲੱਗ ਰਿਹਾ ਹੈ ਕਿ ਜੋ ਸਰਕਾਰੀ ਬਾਬੂ ਨੇ ਜਾਂ ਫਿਰ ਸਿਆਸਤਦਾਨ ਨੇ, ਉਹਨਾਂ ਦੇ ਖਿਲਾਫ ਚੱਲ ਰਹੇ ਮਾਮਲਿਆਂ 'ਚ ਇਸ ਦੇ ਨਾਲ ਤੇਜ਼ੀ ਆਵੇਗੀ?
ਬਿਲਕੁਲ, ਦੇਖੋ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਮਨਜ਼ੂਰੀ ਦੀ ਜਿਹੜੀ ਜ਼ਰੂਰਤ ਹੁੰਦੀ ਹੈ। ਫਿਲਹਾਲ ਆਪਾਂ ਇਹਦੀ ਗੱਲ ਕਰੀਏ ਤਾਂ ਮਾਨ ਸਰਕਾਰ ਹੈ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਚੱਲਦੀ ਨਜ਼ਰ ਆ ਰਹੀ ਹੈ ਔਰ ਕਾਫੀ ਸਮੇਂ ਤੋਂ ਬਹੁਤ ਸਾਰੇ ਐਕਸ਼ਨਸ ਨੇ ਜਿਹੜੇ ਹੋਏ ਨੇ, ਪਰ ਕਈ ਵਾਰ ਉਹ ਐਕਸ਼ਨਸ ਅਜਿਹੇ ਲੋਕਾਂ ਦੇ ਵਿਰੁੱਧ ਹੋ ਜਾਂਦੇ ਨੇ ਜਿਸ ਦੇ ਉੱਤੇ ਕਈ ਵਾਰ ਕਾਰਵਾਈ ਕਰਨੀ ਥੋੜੀ ਔਖੀ ਹੋ ਜਾਂਦੀ ਹੈ ਜਾਂ ਫਿਰ ਜਿਹੜੀ ਪਰਮਿਸ਼ਨ ਹੈਗੀ ਹੈ ਉਹੀ ਨਹੀਂ ਮਿਲਦੀ ਜਾਂ ਫਿਰ ਕਈ ਵਾਰ ਲੌਬੀ ਹੈ ਜਿਹੜੀ ਉਹ ਵੀ ਤੇਜ਼ ਹੋ ਜਾਂਦੀ ਹੈ। ਇਹਦੇ ਵਿੱਚ ਅਧਿਕਾਰੀ ਨੇ ਜਿਹੜੇ ਉਹ ਸਭ ਤੋਂ ਸਟਰੋਂਗ ਮੰਨੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਅਧਿਕਾਰੀਆਂ ਦੀ ਜਿਹੜੀ ਲੌਬੀ ਹੈਗੀ ਉਹ ਸਭ ਤੋਂ ਜ਼ਿਆਦਾ ਸਟਰੋਂਗ ਮੰਨੀ ਜਾਂਦੀ ਹੈ, ਪਰ ਬਹੁਤ ਵਾਰ ਅਜਿਹੇ ਕਿੱਸੇ ਵੀ ਸਾਹਮਣੇ ਆਏ ਨੇ ਜਦੋਂ ਕੋਈ ਅਧਿਕਾਰੀ ਹੈ ਜਿਹੜਾ ਉਹੀ ਭ੍ਰਸ਼ਟਾਚਾਰ ਦੇ ਦੋਸ਼ ਹੇਠ ਪਾਇਆ ਜਾਂਦਾ। ਤਾਂ ਅਜਿਹੇ ਵਿੱਚ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਸਕੇ ਔਰ ਭ੍ਰਸ਼ਟਾਚਾਰੀਆਂ ਦੇ ਖਿਲਾਫ ਇਹ ਮੁਹਿੰਮ ਹੈ ਜਿਹੜੀ ਉਸ ਨੂੰ ਹੋਰ ਅੱਗੇ ਵਧਾਇਆ ਜਾਏ। ਇਹਦੇ ਤਹਿਤ ਹੁਣ ਇੱਕ ਨੋਟੀਫਿਕੇਸ਼ਨ ਹੈ ਜਿਹੜੀ ਉਹ Governor ਕੋਲ ਭੇਜੀ ਗਈ ਸੀ, ਜਿਹਦੇ ਵਿੱਚ ਇਹ ਗੱਲ ਆਖਿਆ ਗਿਆ ਹੈ ਕਿ ਜਿਹੜਾ ਵੀ ਭ੍ਰਸ਼ਟ ਅਧਿਕਾਰੀ ਹੋਏਗਾ ਉਹਦੇ ਖਿਲਾਫ ਹੈ ਜਿਹੜੀ ਕਾਨੂੰਨੀ ਕਾਰਵਾਈ ਵਿੱਢਣ ਦੇ ਲਈ ਤਕਰੀਬਨ ਇੱਕ ਸੌ ਵੀਹ ਦਿਨਾਂ ਦਾ ਸਮਾਂ ਦਿੱਤਾ ਜਾਏਗਾ। ਅਗਰ ਤਾਂ ਸਰਕਾਰ ਉਸ ਤੋਂ ਪਹਿਲਾਂ ਹੀ ਉਸ ਨੂੰ ਨੋਟੀਫਾਈ ਕਰ ਦਿੰਦੀ ਹੈ, ਹਾਮੀ ਭਰ ਦਿੰਦੀ ਹੈ, ਫਿਰ ਤਾਂ ਉਸੇ ਵੇਲੇ ਉਸ ਦੀ ਜਾਂਚ ਸ਼ੁਰੂ ਹੋ ਜਾਏਗੀ। ਅਗਰ ਨਹੀਂ ਕਰਦੀ, ਇੱਕ ਸੌ ਵੀਹ ਦਿਨ ਬੀਤ ਜਾਂਦੇ ਨੇ, ਤਾਂ ਉਹ ਉਸ ਦੇ ਵਿੱਚ ਹਾਮੀ ਮੰਨੀ ਜਾਏਗੀ ਸਰਕਾਰ ਦੀ। ਤਾਂ ਇਹ ਮਾਮਲਾ ਸੀਗਾ ਜਿਹੜਾ ਇਹ Governor ਕੋਲ ਪਹੁੰਚਿਆ ਸੀਗਾ ਤੇ ਉਹਨਾਂ ਦੇ ਵੱਲੋਂ ਇਸ ਨੂੰ ਨੋਟੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ Punjab ਦੇ ਵਿੱਚ ਇਹ ਲਾਗੂ ਹੋ ਜਾਏਗਾ। ਅਗਰ ਕੋਈ ਭ੍ਰਸ਼ਟ ਅਧਿਕਾਰੀ ਹੈਗਾ, ਉਹਦੇ ਖਿਲਾਫ ਕੋਈ ਮੁਕੱਦਮਾ ਜਾਂ ਜਾਂਚ ਸਾਹਮਣੇ ਆਉਂਦੀ ਹੈ, ਤਾਂ ਉਹ ਸਰਕਾਰ ਦੀ ਇੱਕ ਸੌ ਵੀਹ ਦਿਨਾਂ ਦੀ ਅਨੁਮਤੀ ਹੈ ਜਿਹੜੀ ਉਹਦੇ ਵਿੱਚ ਜਿਹੜੀ ਉਸ ਤੋਂ ਲਈ ਜਾਏਗੀ, ਨਹੀਂ ਤਾਂ ਇੱਕ ਸੌ ਵੀਹ ਦਿਨਾਂ ਬਾਅਦ ਉਹ ਅਨੁਮਤੀ ਮੰਨੀ ਜਾਏਗੀ।
ਠੀਕ ਹੈ, ਸ਼ੁਕਰੀਆ ਹਰਸਿਮਰਤ ਫਿਲਹਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਨਿਯਮਾਂ ਦੇ ਮੁਤਾਬਕ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਫਿਰ ਜਿਹੜੇ ਮੰਤਰੀ ਅਹੁਦੇ ਤੇ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਲਈ ਕੈਬਨਿਟ ਨੇ ਮਨਜ਼ੂਰੀ ਦੇਣੀ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਜਿਵੇਂ ਸਾਧੂ ਸਿੰਘ ਧਰਮਸੋਤ ਦਾ ਜੋ ਮਾਮਲਾ ਸੀ ਭ੍ਰਿਸ਼ਟਾਚਾਰ ਦਾ, ਉਹ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ ਤੇ ਹੁਣ ਪਿਛਲੇ ਦਿਨ ਹੀ ਕੈਬਨਿਟ ਦੇ ਵੱਲੋਂ ਉਹਨਾਂ ਖਿਲਾਫ ਅੱਗੇ ਮਾਮਲਾ ਵਧਾਉਣ ਸੰਬੰਧੀ, ਮੁਕੱਦਮਾ ਚਲਾਉਣ ਸੰਬੰਧੀ ਮਨਜ਼ੂਰੀ ਜਿਹੜੀ ਉਹ ਦਿੱਤੀ ਗਈ। ਤਾਂ ਭਵਿੱਖ ਦੇ ਵਿੱਚ ਦੇਰੀ ਨਾ ਹੋਵੇ, ਇਸ ਕਰਕੇ ਇੱਕ ਸੌ ਵੀਹ ਦਿਨਾਂ ਦਾ ਸਮਾਂ ਹੁਣ ਤੈਅ ਕੀਤਾ ਗਿਆ।